ਅੱਜ ਨੂੰ ਬੁਲਾਉਣਾ ਹੈ, ਤੁਸੀਂ ਸਾਰਾ ਗਊ ਦਾ ਇੱਕੋ ਕੀਤਾ ਹੋਇਆ।
ਸਾਢੇ 4 ਸਾਲ ਹੋ ਗਏ ਮੇਰਾ ਬੰਦੇ ਮਾਰਿਆ ਨੂੰ ਇਹਨੂੰ।
ਵੱਖਰੀ ਗੱਲ ਹੈ, ਤੂੰ ਵੱਖਰੀ ਆਪਣਾ ਰੱਖ ਆਪਣੀ ਗੱਲ, ਵੈਸੇ ਆਪਣੀ ਗੱਲ ਰੱਖ ਤੂੰ ਜਿਹੜੀ।
ਮੁਲਾਜ਼ਮਾਂ ਸਾਰਿਆਂ ਦੀ ਬਣਾ ਵੀਡੀਓ ਤੂੰ।
ਮੁਲਾਜ਼ਮਾਂ ਦੀ
ਹੈ ਹੈ ਨਹੀਂ, ਹਾਂ, ਤੁਹਾਡੀ ਕੋਈ ਹੈਗੀ ਤੁਹਾਡੀ।
ਦੀਦੀ ਦਾ ਮੈਂ ਫੋਨ ਲਾਵਾਂ ਮਾੜਾ ਜਿਹਾ, ਫੋਨ ਲਾਵਾਂ ਮਾੜਾ ਜਿਹਾ। ਭੈਣੇ
ਉਹਨਾਂ ਨੂੰ ਫੋਨ ਕੀਤਾ ਉਹਨਾਂ ਨੂੰ?
ਮੈਨੂੰ
ਦੱਸ ਕਿਹੜਾ ਨੰਬਰ ਲਾਉਣਾ? ਚੱਲ ਨੰਬਰ ਦੱਸ।
ਨੰਬਰ ਨਹੀਂ ਬਿਜੀ ਚੇਤਾ। ਬਣਾ ਲਾ, ਬਣਾ ਲਾ ਭਰਾਵਾ।
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਡਏ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਤਾਂ ਆਪੇ ਉਹ ਫੋਲੋ ਕਰਨਗੇ ਉਹ।
ਮੇਰਾ ਦਿਓ ਫੋਨ, ਮੇਰਾ ਫੋਨ, ਮਾੜਾ ਫੋਨ ਦੇ ਫੋਨ ਕਰ ਲੈ।
ਇਹਨਾਂ ਪੂਰੀ ਕੁੱਟਮਾਰ ਕੀਤੀ
ਅੱਛਾ।
ਕੋਈ ਨਹੀਂ ਕੁੱਟ ਮਾਰ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਕੀਤੀ?
ਕੁੱਟ ਮਾਰਦਾ ਮੈਂ ਮੌਕੇ ਦਾ ਗਵਾਹ ਵਾਂ। ਤੁਸੀਂ ਉਹਦਾ ਬੈਗ ਗਿੱਟਾ ਦੇ ਕੇ ਵਿੱਚ ਤਾਕੀ ਲਾਉਣ ਦੇ, ਧੱਕੇ ਨਾਲ ਜ਼ੋਰ ਨਾਲ ਕੁੱਟ ਮਾਰ।
ਹੱਦ ਹੋ ਗਈ। 22/8 ਦੇ ਆਰਡਰ ਤੂੰ ਅੱਜ ਕਿੱਦਾਂ ਆ ਗਿਆ?
ਇਹ ਜੱਜ ਸਾਹਿਬ ਦੇ ਹੋਏ, ਮੈਡਮ ਦੇ।
ਕੋਈ ਗੱਲ ਨਹੀਂ, ਜੱਜ ਮੈਡਮ ਦੇ ਹੋਵੇ ਭਾਵੇਂ ਸੁਪਰੀਮ ਕੋਰਟ ਦੇ ਹੋਣ, ਅੱਛਾ, ਭਾਵੇਂ ਸੁਪਰੀਮ ਕੋਰਟ ਦੇ ਹੋਣ।
ਇਹਨੂੰ ਕੋਈ ਚੱਲ ਹੁਣ ਵਕੀਲ ਨੇ ਗੱਲ ਕੀਤੀ, ਵਕੀਲ ਨੂੰ ਗੱਲ ਨਹੀਂ ਆਈ।
22/8 ਕਿਉਂ ਨਹੀਂ ਗੱਲ ਆਈ?
ਨਹੀਂ ਆਈ, ਉਹਨਾਂ ਨੂੰ ਜ਼ਮਾਨਤ ਕਰਾਓ ਜਾ ਕੇ। ਆਹ ਗੱਲ ਕਹੀ ਉਹਨੇ।
ਤੁਹਾਡਾ ਮਤਲਬ ਹੀ ਨਹੀਂ ਅੱਜ ਆਉਣ ਦਾ 22/8 ਨੂੰ।
ਕਿਉਂ ਨਹੀਂ ਸਾਡਾ ਮਤਲਬ?
ਨਹੀਂ, ਬਿਲਕੁਲ ਨਹੀਂ। ਤੁਸੀਂ ਕਿਹਦੀ ਪਰਮਿਸ਼ਨ ਨਾਲ ਗਏ?
ਸਾਡੀ ਪਰਮਿਸ਼ਨ ਨੂੰ ਅਦਾਲਤ ਦੀ ਪਰਮਿਸ਼ਨ।
ਨਹੀਂ, ਮੈਨੂੰ ਦੱਸੋ ਨਾ। ਨਹੀਂ ਮੰਮੀ, ਮੈਂ
ਸਾਡੇ ਨਾਲ ਨਹੀਂ ਆ, 175 ਦਾ ਪਰਚਾ ਹੋਰ ਹੋਣਾ ਹੀ ਦਿੰਦੇ ਹੁਣ।
ਆਹ, ਕਿਉਂ ਹੋਣਾ ਨਹੀਂ? ਕਿਉਂ ਹੋਣਾ ਨਹੀਂ? ਕਿਉਂ ਹੋਣਾ?
ਮੈਂ ਬੁਲਾ ਲੈਣਾ ਫਿਰ।
ਨਾ, ਬੁਲਾਓ, ਬੁਲਾਓ। ਆ ਧੱਕਾ ਜਦੋਂ ਪ੍ਰੈਸ ਖੜੀ ਇੱਥੇ, ਕੋਈ ਨਹੀਂ, ਬੁਲਾਓ।
ਕਿੱਥੇ ਚੱਲੇ ਆ?
ਪ੍ਰੈਸ।
ਉਹ ਚੱਲ ਚੱਲੇ ਆ।
ਹਾਂ।
ਤੇ ਜਾਣ ਉਹ।
ਆ ਵੇਖ ਲਓ, ਧਮਕੀਆਂ ਦਿੰਦਾ ਇਦਾਂ ਹੀ ਮੈਨੂੰ, ਇਦਾਂ ਹੀ ਦਿਖਾਉਂਦਾ।
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਅੱਛਾ, ਕੀ ਅੱਜ ਮਾਮਲਾ
ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ, ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ। ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ 4.5 4 ਸਾਲ 8 ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਆਏ ਹੋਏ ਹਾਂ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ?
ਹਾਂਜੀ ਵਾ, ਹਾਂਜੀ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ। ਕਿਉਂਕਿ
ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹਦੇ ਕਰਦਾ।
ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਇਹਨਾਂ ਦੇ ਨਾਲ ਕੀਤੀ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਕੱਲ੍ਹ ਖੁਦ ਦੇਖਿਆ ਇਹਨਾਂ ਨੂੰ।
ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਹਾਂ ਹਾਂ
ਇਹ ਘਟਨਾ ਜੀ, 5 ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ 13-13 ਲੱਖ ਰੁਪਈਆ ਦੇ ਦਿੱਤਾ। ਤੇ ਹੁਣ 5 ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਮੈਨੂੰ ਇਹ ਪਹਿਲਾਂ ਧੋਖੇ ਨਾਲ, ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ।
ਫੇਰ ਮੈਨੂੰ ਬਾਹਰ ਕੱਢਿਆ, ਮੈਨੂੰ ਧੱਕੇ ਨਾਲ ਹੀ ਮਤਲਬ ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ 171 ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜਿਹੜੀ ਅਦਾਲਤੀ ਹੈਗੇ?
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਉਹ ਵੀ 8ਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ?
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਹਾਂਜੀ, ਉਹਨਾਂ ਨੇ ਨਾਲ ਲੱਗ ਕੇ ਤੇ ਇਹ ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ASI ਨੇ ਵੀ ਮਾਰਿਆ।
ਹਾਂਜੀ।
ਕਹਿੰਦੀ ਫੇਰ ਹੀ ਜਦੋਂ ਰੁਕਾਵਟ ਪਾਉਣ ਡਈ ਆ, ਸਾਡੀ ਬੱਸ ਵੀ ਉਹ ਕਰਨ ਡਈ ਆ ਫੇਰ
ਆ ਦੇਖੋ, ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ ਜਿਹੜੇ ਇਹਨਾਂ ਨੂੰ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ।
ਸਾਡੇ ਕੋਲ ਆਰਡਰ ਨਹੀਂ ਲੈ ਕੇ ਚੱਲੇ, ਅਸੀਂ ਇਨਫੋਰਮੇਸ਼ਨ ਦੇਣੀ
ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ, ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇੱਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇਸ਼ ਹੋ ਰਹੇ ਹੋ ਕੋਰਟ 'ਚ?
ਹਾਂ, ਨਹੀਂ, ਮੇਰੇ ਕੋਲ ਐਬਸੈਂਟਸ ਲੱਗੀਆਂ ਸੀ ਤੇ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਹੈ। ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਕੁਛ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ।
ਥਾਣੇ ਖੜਦੇ ਆ ਨਾ,
ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ 13 ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, 13 ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ 4 ਸਾਲ ਬਾਅਦ ਮੇਰੇ ਦੁਆਲੇ
ਤੁਸੀਂ ਸਾਡੇ ਇਤਲਾਹ ਨਹੀਂ ਦਿੰਦੇ, ਦਿੰਦੇ ਕਿਉਂ ਨਹੀਂ?
ਆ। ਦੇਖੋ, ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ ਮਾਰ ਮਾਰ।
ਇੱਥੇ ਦੇ ਕੇ ਜਾਣੀ ਕਿ ਹੈਲੋ।
ਕੁੱਲ ਕਿੰਨੇ ਲੋਕਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ?
ਇਹ ਤਿੰਨ ਜਣੇ ਪੁਲਿਸ ਵਾਲੇ ਸੀ ਤੇ ਦੋ ਜਣੇ ਉਹ, ਪੰਜ ਜਣੇ ਸੀ।
ਨਹੀਂ, ਕਿਸ ਮਾਮਲੇ ਦੇ ਵਿੱਚ?
ਪੀਓ ਗ੍ਰਿਫਤਾਰ ਕਰਨ ਸੰਬੰਧੀ।
ਓਕੇ ਜੀ, ਤੇ ਤੁਹਾਡੇ ਕੋਲ ਅਦਾਲਤੀ ਹੁਕਮ ਹੈ?
ਹਾਂ ਹਾਂਜੀ ਹਾਂਜੀ।
ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਕਿਉਂ ਨਹੀਂ ਨਾਲ ਪੁਲਿਸ ਛੱਡਿਆ?
ਅਸੀਂ ਆਪਣੇ ਵਿੱਚ ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਗਏ ਜੇ ਸਾਨੂੰ ਮਿਲਣਗੇ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਉਹ ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ ਆ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।